ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਭੂਚਾਲ ਇੱਕ ਕੁਦਰਤੀ ਆਫਤ ਹੈ ਜਿਸ ਨਾਲ ਕਈ ਘਰ ਸੰਸਾਰ 'ਚ ਚਕਨਾਚੂਰ ਹੋ ਜਾਂਦੇ ਹਨ ਅਤੇ ਲੋਕਾਂ ਦੀਆਂ ਜਾਨਾਂ ਜਾਂਦੀਆਂ ਹਨ। ਚਲੋ ਸਮਝਦੇ ਹਾਂ ਭੂਚਾਲ ਪ੍ਰਤੀਰੋਧੀ ਨਿਰਮਾਣ ਕਿਵੇਂ ਹੋ ਸਕਦਾ ਹੈ। ਭੂਚਾਲ ਮਾਹਰਾਂ ਨੇ ਪੂਰੇ ਦੇਸ਼ ਦੇ ਸਾਇਜ਼ਮਿਕ ਜ਼ੋਨਾਂ ਨੂੰ ਪਹਿਚਾਣਿਆ ਹੈ। ਇਹ ਜ਼ੋਨ ਭੂਚਾਲ ਦੇ ਅਲੱਗ-ਅਲੱਗ ਪੱਧਰਾਂ ਤੇ ਆਧਾਰਿਤ ਹੁੰਦੇ ਹਨ ਅਤੇ ਅਸੀਂ ਇਸ ਦਾ ਸਧਾਰਨ ਅਨੁਮਾਨ ਲਗਾ ਸਕਦੇ ਹਾਂ ਕਿ ਉਸ ਖੇਤਰ ਵਿੱਚ ਕਿੰਨੇ ਸਕੇਲ ਦਾ ਭੂਚਾਲ ਆਵੇਗਾ। ਇੰਡੀਅਨ ਸਾਇਜ਼ਮਿਕ ਕੋਡਸ, ਇਹ ਕੁਝ ਮਾਪਦੰਡ ਅਤੇ ਨਿਯਮ ਹਨ ਜੋ ਭੂਚਾਲ ਦੀਆਂ ਕੰਪਨਾਂ ਨਾਲ ਸਟਰਕਚਰ ਨੂੰ ਘੱਟ ਤੋਂ ਘੱਟ ਨੁਕਸਾਨ ਪਹੁੰਚਾਉਣ ਵਿੱਚ ਪ੍ਰਭਾਵੀ ਹਨ। ਨਿਰਮਾਣ ਤੋਂ ਪਹਿਲਾਂ ਆਪਣੇ ਸਟਰਕਚਰ ਇੰਜੀਨੀਅਰ ਤੋਂ ਇਸ ਦੇ ਬਾਰੇ ਜਾਣਕਾਰੀ ਲਓ। ਬਿਲਡਿੰਗ ਦਾ ਆਕਾਰ ਸਧਾਰਨ ਬਕਸੇ ਵਰਗਾ ਹੋਣਾ ਚਾਹੀਦਾ ਹੈ। ਇਸ ਨਾਲ ਸਟਰਕਚਰ ਸਟ੍ਰੈਸ ਨੂੰ ਜ਼ਿਆਦਾ ਸਮੇਂ ਤੱਕ ਸਹਿ ਸਕਦਾ ਹੈ। ਜੇਕਰ ਪੌੜੀਆਂ ਸਟਰਕਚਰ ਨਾਲ ਜੁੜੀਆਂ ਹਨ ਤਾਂ ਇਹ ਨੁਕਸਾਨਦਾਇਕ ਹੋ ਸਕਦੀਆਂ ਹਨ। ਅਜਿਹੀ ਸਥਿਤੀ ਵਿੱਚ ਦੋਨਾਂ ਦੇ ਵਿਚਕਾਰ ਥੋੜ੍ਹਾ ਜਿਹਾ ਗੈਪ ਹੋਣਾ ਚਾਹੀਦਾ ਹੈ। ਇੱਟਾਂ ਦੀ ਚਿਣਾਈ ਨਾਲ ਭੂਚਾਲ ਤੋਂ ਬਹੁਤ ਨੁਕਸਾਨ ਹੁੰਦਾ ਹੈ। ਇੱਟਾਂ ਦੇ ਕੰਮ ਵਿੱਚ ਕੰਧਾਂ ਲੰਬੀਆਂ ਅਤੇ ਪਤਲੀਆਂ ਨਾ ਹੋਣ ਤੇ ਉਹਨਾਂ ਦੇ ਦਰਵਾਜ਼ੇ ਅਤੇ ਖਿੜਕੀਆਂ ਦਾ ਆਕਾਰ ਛੋਟਾ ਹੋਣਾ ਚਾਹੀਦਾ ਹੈ ਤੇ ਉਹ ਕੋਨਿਆਂ ਵਿੱਚ ਨਾ ਹੋਣ। ਭੂਚਾਲ ਪ੍ਰਤੀਰੋਧੀ ਡਿਜ਼ਾਈਨ ਵਿੱਚ ਹੌਰੀਜ਼ੌਂਟਲ ਬੈਂਡ ਬੇਹੱਦ ਜ਼ਰੂਰੀ ਹੁੰਦੇ ਹਨ। ਇਹਨਾਂ ਦੇ ਕਾਰਨ ਪੂਰਾ ਸਟਰਕਚਰ ਇੱਕ ਯੂਨਿਟ ਬਣ ਜਾਂਦਾ ਹੈ। ਬਾਹਰੀ ਦੀਵਾਰਾਂ ਵਿੱਚ ਦਰਵਾਜ਼ਿਆਂ ਅਤੇ ਖਿੜਕੀਆਂ ਦੇ ਉੱਪਰ ਲਗਾਤਾਰ ਲਿੰਟਲ ਬੈਂਡ ਹੋਣਾ ਚਾਹੀਦਾ ਹੈ। ਸਲੈਬ ਲੈਵਲ ਤੇ ਵੀ ਇੱਕ ਲਗਾਤਾਰ ਬੀਮ ਹੋਣਾ ਚਾਹੀਦਾ ਹੈ। ਨੀਂਹ ਤੋਂ ਲੈ ਕੇ ਛੱਤ ਤੱਕ ਵਰਟੀਕਲ ਰੀਇਨਫੋਰਸਮੈਂਟ ਲਗਾਉਣ ਨਾਲ ਬਿਲਡਿੰਗ ਦੇ ਸਟਰਕਚਰ ਨੂੰ ਭੂਚਾਲ ਦੇ ਪ੍ਰੈਸ਼ਰ ਨੂੰ ਸਹਿਣ ਦੀ ਸਮਰੱਥਾ ਮਿਲਦੀ ਹੈ। RC shear ਕੰਧਾਂ ਦੀ ਮਦਦ ਨਾਲ ਤੁਸੀਂ ਸਟਰਕਚਰ ਨੂੰ ਮਜ਼ਬੂਤੀ ਪ੍ਰਦਾਨ ਕਰ ਸਕਦੇ ਹੋ। ਇਹ ਭੂਚਾਲ ਦੇ ਵਿਰੁੱਧ ਇੱਕ ਪ੍ਰਭਾਵੀ ਸਿਸਟਮ ਹੈ ਜਿਸ ਵਿੱਚ ਨੀਂਹ ਤੋਂ ਉੱਪਰ ਤੱਕ ਇੱਕ ਲਗਾਤਾਰ ਵਰਟੀਕਲ ਕੰਧ ਫਿਕਸ ਕੀਤੀ ਜਾਂਦੀ ਹੈ। ਇਹ ਸਨ ਕੁਝ ਜ਼ਰੂਰੀ ਗੱਲਾਂ ਭੂਚਾਲ ਰੋਧੀ ਨਿਰਮਾਣ ਦੇ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟਰਾਟੈਕ ਦੀ ਤਰਫੋਂ।